ਸ਼ਾਮ ਦੀਆਂ ਵੱਡੀਆਂ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਐਲਓਪੀ ਪ੍ਰਤਾਪ ਬਾਜਵਾ ਖਿਲਾਫ ਦਰਜ ਹੋਈ ਐਫ ਆਈ ਆਰ ਤੋਂ ਬਾਅਦ ਕਾਂਗਰਸ ਨੇ ਕੀਤਾ ਵੱਡਾ ਪ੍ਰਦਰਸ਼ਨ ਕਰਨ ਦਾ ਐਲਾਨ। ਭਲਕੇ ਦਸ ਵਜੇ ਕਾਂਗਰਸ ਭਵਨ ਵਿੱਚ ਹੋਵੇਗਾ ਰੋਸ ਪ੍ਰਦਰਸ਼ਨ। ਪ੍ਰਤਾਪ ਬਾਜਵਾ ਨੇ ਨਿੱਜੀ ਚੈਨਲ ਉੱਤੇ ਪੰਜਾਬ ਵਿੱਚ ਪੰਜਾਹ ਗ੍ਰਨੇਡ ਬੰਬ ਆਉਣ ਦਾ ਕੀਤਾ ਸੀ ਦਾਅਵਾ। ਸੀਐਮ ਭਗਵੰਤ ਮਾਨ ਨੇ ਬਾਜਵਾ ਖਿਲਾਫ ਸਖਤ ਕਾਰਵਾਈ ਦਾ ਕੀਤਾ ਸੀ ਜ਼ਿਕਰ। ਹੁਣ ਸੋਲਾਂ ਤਰੀਕ ਨੂੰ ਹੋਵੇਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ। ਪਹਿਲਾਂ ਪੰਦਰਾਂ ਅਪ੍ਰੈਲ ਦਾ ਦਿਨ ਕੀਤਾ ਗਿਆ ਸੀ ਤੈਅ। SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਰੁਝੇਵਿਆਂ ਕਾਰਨ ਹੋਈ ਤਬਦੀਲੀ। ਸ਼੍ਰੋਮਣੀ ਕਮੇਟੀ ਦੇ ਮੁੱਖ ਦਫ਼ਤਰ ਵਿਖੇ ਸਵੇਰੇ ਗਿਆਰਾਂ ਵਜੇ ਸ਼ੁਰੂ ਹੋਵੇਗੀ ਮੀਟਿੰਗ। ਭਗੌੜੇ ਹੀਰਾ ਵਪਾਰੀ ਮੇਹੁਲ ਚੌਕਸੀ ਦੀ ਹਵਾਲਗੀ ਲਈ ਭਾਰਤ ਨੇ ਬੈਲਜੀਅਮ ਨੂੰ ਕੀਤੀ ਅਪੀਲ। ਤੇਰਾਂ ਹਜ਼ਾਰ ਪੰਜ ਸੌ ਕਰੋੜ ਰੁਪਏ ਦੇ ਪੰਜਾਬ ਨੈਸ਼ਨਲ ਬੈਂਕ ਕਰਜ਼ ਧੋਖਾਧੜੀ ਮਾਮਲੇ ਵਿੱਚ ਵਿਦੇਸ਼ ਅੰਦਰ ਕੀਤਾ ਗਿਆ ਹੈ ਗ੍ਰਿਫਤਾਰ। ਘੁਟਾਲੇ ਦੇ ਸਾਹਮਣੇ ਆਉਣ ਤੋਂ ਕੁਝ ਹਫ਼ਤੇ ਪਹਿਲਾਂ ਹੀ ਜਨਵਰੀ ਦੋ ਹਜ਼ਾਰ ਅਠਾਰਾਂ ਵਿੱਚ ਭਾਰਤ ਤੋਂ ਭੱਜਿਆ ਸੀ ਹੀਰਾ ਕਾਰੋਬਾਰੀ। ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਬਾਲੀਵੁੱਡ ਅਦਾਕਾਰ ਅਕਸ਼ੇ ਕੁਮਾਰ। ਫਿਲਮ ਕੇਸਰੀ ਚੈਪਟਰ ਦੋ ਦੀ ਕਾਮਯਾਬੀ ਲਈ ਕੀਤੀ ਅਰਦਾਸ। ਨਾਲ ਅਦਾਕਾਰਾ ਅਨੰਨਿਆ ਪਾਂਡੇ ਵੀ ਰਹੀ ਮੌਜੂਦ। ਸੁਰੱਖਿਆ ਵਿੱਚ ਅੰਮ੍ਰਿਤਸਰ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਫੋਰਸ ਰਹੀ ਤਾਇਨਾਤ। ਰੇਪ ਮਾਮਲੇ ਵਿੱਚ ਇੱਕ ਹੋਰ ਪਾਸਟਰ ਗ੍ਰਿਫਤਾਰ। ਕੇਰਲ ਵਿੱਚ ਦੋ ਨਾਬਾਲਗ ਲੜਕੀਆਂ ਨਾਲ ਜਿਨਸੀ ਸ਼ੋਸ਼ਣ ਕਰਨ ਵਾਲਾ ਪਾਦਰੀ ਗ੍ਰਿਫਤਾਰ। ਪਾਦਰੀ ਜੌਨ ਜੇਬਰਾਜ ਨੂੰ ਪੁਲਿਸ ਨੇ ਕੀਤਾ ਕਾਬੂ। ਕਈ ਮਹੀਨਿਆਂ ਤੋਂ ਚੱਲ ਰਿਹਾ ਸੀ ਫਰਾਰ। Central All Women Police Station Coimbatore ਨੇ ਕੀਤਾ ਗ੍ਰਿਫਤਾਰ। ਕਿੰਗਜ਼ ਜਨਰੇਸ਼ਨ ਚਰਚ ਦੇ ਪਾਦਰੀ ਉੱਤੇ ਪੋਸਕੋ ਐਕਟ ਤਹਿਤ ਮਾਮਲਾ ਕੀਤਾ ਗਿਆ ਹੈ ਦਰਜ। ਪਸ਼ੂ ਨੂੰ ਬਚਾਉਂਦੇ ਹੋਏ ਇੱਕ ਦੀ ਗਈ ਜਾਨ, ਦੂਜਾ ਹੋਇਆ ਗੰਭੀਰ ਜ਼ਖਮੀ। ਨਵਾਂ ਸ਼ਹਿਰ ਵਿੱਚ ਵਾਪਰਿਆ ਵੱਡਾ ਹਾਦਸਾ। ਕਾਠਗੜ੍ਹ ਨੇੜੇ ਨੈਸ਼ਨਲ ਹਾਈਵੇ ਉੱਤੇ ਪਿੰਡ ਰੈਲ ਮਾਜਰਾ ਨਜ਼ਦੀਕ ਅਚਾਨਕ ਪਸ਼ੂ ਅੱਗੇ ਆਉਣ ਕਰਕੇ ਟਰੱਕ ਨੇ ਤੋੜਿਆ ਖੰਭਾ ਅਤੇ ਰੇਲਿੰਗ। ਖੰਭੇ ਦੇ ਮੋਟਰਸਾਈਕਲ ਨਾਲ ਟਕਰਾਉਣ ਤੋਂ ਬਾਅਦ ਪਿਤਾ ਦੀ ਗਈ ਜਾਨ, ਪੁੱਤ ਹੋਇਆ ਗੰਭੀਰ ਜ਼ਖਮੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹਿਸਾਰ ਅਯੋਧਿਆ ਉਡਾਣ ਨੂੰ ਦਿੱਤੀ ਹਰੀ ਝੰਡੀ। ਰੱਖਿਆ ਗਿਆ ਮਹਾਰਾਜਾ ਅਗਰਸੇਨ ਹਵਾਈ ਅੱਡੇ ਦੇ ਨਵੇਂ ਟਰਮੀਨਲ ਭਵਨ ਦਾ ਨੀਂਹ ਪੱਥਰ। ਚਾਰ ਸੌ ਦਸ ਕਰੋੜ ਰੁਪਏ ਤੋਂ ਵੱਧ ਦੀ ਆਵੇਗੀ ਲਾਗਤ। ਜੰਮੂ, ਅਹਿਮਦਾਬਾਦ, ਜੈਪੁਰ ਅਤੇ ਚੰਡੀਗੜ੍ਹ ਲਈ ਹਫ਼ਤੇ ਵਿੱਚ ਤਿੰਨ ਉਡਾਣਾਂ ਦੇ ਐਲਾਨ। ਸਮਾਗਮ ਵਿੱਚ ਸੀਐਮ ਨਾਇਬ ਸੈਣੀ ਅਤੇ ਕਈ ਸੀਨੀਅਰ ਲੀਡਰ ਰਹੇ ਮੌਜੂਦ। ਜਲੰਧਰ ਵਿੱਚ ਬੀਜੇਪੀ ਲੀਡਰ ਮਨੋਰੰਜਨ ਕਾਲੀਆ ਦੇ ਘਰ ਹੋਏ ਗ੍ਰਨੇਡ ਹਮਲੇ ਬਾਰੇ ਹੋਇਆ ਵੱਡਾ ਖੁਲਾਸਾ। ਸੋਲਾਂ ਮਾਰਚ ਨੂੰ ਯੂਟਿਊਬਰ ਰੋਜਰ ਸੰਧੂ ਦੇ ਘਰ ਗ੍ਰਨੇਡ ਸੁੱਟੇ ਜਾਣ ਸਮੇਂ ਹੀ ਪਾਕਿਸਤਾਨ ਵਿੱਚ ਰਚੀ ਗਈ ਸੀ ਸਾਜ਼ਿਸ਼। ਆਈਐਸਆਈ ਏਜੰਟ ਸ਼ਹਿਜ਼ਾਦ ਭੱਟੀ ਅਤੇ ਗੈਂਗਸਟਰ ਜ਼ਿਸ਼ਾਨ ਅਖਤਰ ਨੇ ਰਚੀ ਸੀ ਸਾਜ਼ਿਸ਼। ਯੂਟਿਊਬਰ ਦੇ ਘਰ ਗ੍ਰਨੇਡ ਹਮਲੇ ਦੇ ਮੁਲਜ਼ਮਾਂ ਨੂੰ ਹੀ ਦਿੱਤੀ ਸੀ ਜ਼ਿੰਮੇਵਾਰੀ। ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਸੈਯਦ ਅਮੀਨ ਨੂੰ ਦਿੱਤੀ ਗਈ ਸੀ ਹਮਲੇ ਦੀ ਜ਼ਿੰਮੇਵਾਰੀ।
ਬਾਲੀਵੁੱਡ ਅਦਾਕਾਰ ਸਲਮਾਨ ਖਾਨ ਨੂੰ ਮੁੜ ਮਿਲੀ ਜਾਨੋਂ ਮਾਰਨ ਦੀ ਧਮਕੀ। ਮੁੰਬਈ ਟ੍ਰੈਫਿਕ ਪੁਲਿਸ ਨੂੰ ਮਿਲਿਆ ਧਮਕੀ ਭਰਿਆ ਸੁਨੇਹਾ। ਟ੍ਰੈਫਿਕ ਪੁਲਿਸ ਦੀ WhatsApp helpline ਤੇ ਸੁਨੇਹੇ ਵਿੱਚ ਅਦਾਕਾਰ ਦੀ ਕਾਰ ਉਡਾਉਣ ਬਾਰੇ ਦਿੱਤੀ ਗਈ ਹੈ ਧਮਕੀ, ਨਾਲ ਹੀ ਘਰ ਵਿੱਚ ਕੁੱਟਮਾਰ ਕਰਨ ਦੀ ਵੀ ਦਿੱਤੀ ਗਈ ਹੈ ਧਮਕੀ। ਬੰਗਲਾਦੇਸ਼ ਦੀ ਅਦਾਲਤ ਨੇ ਸਾਬਕਾ ਪੀਐਮ ਸ਼ੇਖ ਹਸੀਨਾ ਵਿਰੁੱਧ ਵਾਰੰਟ ਕੀਤਾ ਜਾਰੀ, ਸਿਆਸੀ ਸੱਤਾ ਦੀ ਗਲਤ ਵਰਤੋਂ ਕਰਨ ਦੇ ਲੱਗੇ ਦੋਸ਼। ਜੱਜ ਨੇ ਗ੍ਰਿਫਤਾਰੀ ਹੁਕਮਾਂ ਤੇ ਲਾਗੂ ਹੋਣ ਦੀ ਰਿਪੋਰਟ ਦੀ ਸਮੀਖਿਆ ਲਈ ਸਤਾਈ ਅਪ੍ਰੈਲ ਦੀ ਤਰੀਕ ਕੀਤੀ ਤੈਅ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।